ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਅੱਜ ਰਾਈਸ ਮਿਲਜ਼ ਐਸੋਸੀਏਸ਼ਨ ਦੇ ਵੱਲੋਂ ਪ੍ਰਧਾਨ ਵਿਜੇ ਕੁਮਾਰ ਘੁੰਮਣ ਦੀ ਅਗਵਾਈ ਦੇ ਵਿੱਚ ਸ਼ੈਲਰ ਉਦਯੋਗ ਦੀਆਂ ਸਮੱਸਿਆਵਾਂ ਤੇ ਮੰਗਾਂ ਸੰਬੰਧੀ ਏਡੀਸੀ ਤੇ ਡੀਐਫਐਸਸੀ ਬਠਿੰਡਾ ਨੂੰ ਮੰਗ ਪੱਤਰ ਸੌਂਪਿਆ ਗਿਆ। ਮੰਗ ਪੱਤਰ ਦੇ ਵਿੱਚ ਯੂਨੀਅਨ ਮੈਂਬਰਾਂ ਦਾ ਕਹਿਣਾ ਹੈ ਕਿ ਸ਼ੈਲਰ ਸਨਅਤ ਇਸ ਸਮੇਂ ਗੰਭੀਰ ਸੰਕਟ ਦੇ ਵਿੱਚੋਂ ਲੰਘ ਰਹੀ ਹੈ, ਇਸ ਦੇ ਬਾਵਜੂਦ ਸਰਕਾਰ ਉਹਨਾਂ ਦੀ ਮਦਦ ਨਹੀਂ ਕਰ ਰਹੀ। ਪਿਛਲੇ ਸੀਜ਼ਨ ਦੇ ਵਿੱਚ ਕੋਈ ਵੀ ਸਰਕਾਰੀ ਅਧਿਕਾਰੀ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਨੂੰ ਤਿਆਰ ਨਹੀਂ ਸੀ। ਜੇਕਰ ਪਿਛਲੇ ਤਿੰਨ ਮਹੀਨਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸਿਰਫ ਇੱਕ ਚੋਲ ਸਪੈਸ਼ਲ ਮਿਲਿਆ ਤੇ ਸਾਰੇ ਗੋਦਾਮ ਭਰੇ ਹੋਏ ਨੇ। ਉਹਨਾਂ ਕਿਹਾ ਕਿ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਪੂਰਾ ਨਹੀਂ ਕਰਦੀ, ਉਹਨਾਂ ਦੀਆਂ ਮੰਗਾਂ ਮੁਤਾਬਕ ਸਮਝੌਤਾ ਨਹੀਂ ਹੁੰਦਾ, ਉਹ ਅਨਾਜ ਖਰੀਦ ਪੋਰਟਲ ਤੇ ਕੋਈ ਦਸਤਾਵੇਜ਼ ਮੁਹੱਈਆ ਜਾਂ ਅਪਲੋਡ ਨਹੀਂ ਕਰਨਗੇ। ਉਹਨਾਂ ਕਿਹਾ ਕਿ ਅਗਲੇ ਸੀਜ਼ਨ ਦੇ ਲਈ ਢੁਕਵੀਂ ਥਾਂ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਲਈ ਆਉਣ ਵਾਲੇ ਸੀਜ਼ਨ ਦੇ ਲਈ ਝਾੜ ਸੱਠ ਫੀਸਦ ਤੱਕ ਘੱਟ ਕਰਨਾ ਪਵੇਗਾ। ਉਹਨਾਂ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਦੇ ਵਿੱਚ ਜਗ੍ਹਾ ਦੀ ਘਾਟ ਦੇ ਕਾਰਨ ਉਹਨਾਂ ਨੂੰ ਹਰਿਆਣਾ ਦੇ ਵਿੱਚ ਚੋਲਾਂ ਦੀ ਢੋਆ ਢੁਆਈ ਕਰਨੀ ਪੈ ਰਹੀ ਹੈ। ਇਸ ਦੇ ਲਈ ਆਵਾਜਾਈ ਦੇ ਖਰਚੇ ਦੀ ਭਰਪਾਈ ਹੋਣੀ ਚਾਹੀਦੀ ਹੈ ਤੇ ਸ਼ੈਲਰ ਮਾਲਕਾਂ ਨੇ ਐਲਾਨ ਕੀਤਾ ਹੈ ਕਿ ਇਸ ਵਾਰ ਝੋਨੇ ਦੀ ਸਟੋਰੇਜ ਉਹ ਨਹੀਂ ਕਰਨਗੇ।
ਮੇਰਾ ਨਾਮ ਮੱਖਣ ਲਾਲ ਮੰਗਲਾ ਜੀ।
ਮੱਖਣ ਲਾਲ ਜੀ, ਅੱਜ ਆਏ ਹੋ, ਕੀ ਮਸਲਾ ਸਾਰਾ, ਕੀ ਮੰਗ ਰੱਖੀ ਹੈਗੀ ਹੈ ਮੰਗ ਪੱਤਰ ਤੇ?
ਮਸਲਾ ਸਰ ਇਹ ਹੈ ਵੀ ਜਿਹੜਾ ਸਾਲ ਚੌਵੀ ਪੱਚੀ ਦਾ ਝੋਨੇ ਦਾ ਸੀਜ਼ਨ ਹੈ, ਸਰਕਾਰ ਦਾ ਮਿਲਿੰਗ ਦੀ ਜਿਹੜੀ ਪਾਲਿਸੀ ਹੈ, ਉਹ ਸ਼ੈਲਰਾਂ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਪੰਦਰਾਂ ਅੱਠ ਨੂੰ ਡੇਟ ਰੱਖੀ ਹੈ ਇਹਨਾਂ ਨੇ ਰਜਿਸਟ੍ਰੇਸ਼ਨ ਦੀ, ਲੇਕਿਨ ਸਾਡੀ ਇੰਡਸਟਰੀ ਹੈ ਜਿਹੜੀ ਉਹ ਬੜੀ ਪ੍ਰਭਾਵਿਤ ਹੈ। ਪਿਛਲੇ ਸਾਲ ਹਜੇ ਤੱਕ ਵੀ ਕੰਮ ਪੈਂਡਿੰਗ ਪਿਆ ਹੈ, ਜਦੋਂ ਕਿ ਇਹਨਾਂ ਦੀ ਲਾਸਟ ਡੇਟ ਐਗਰੀਮੈਂਟ ਮੁਤਾਬਕ ਇਕੱਤੀ ਮਾਰਚ ਹੁੰਦੀ ਹੈ। ਅੱਠਵਾਂ ਮਹੀਨਾ ਆ ਗਿਆ, ਕੰਮ ਹਜੇ ਵੀ ਪੈਂਡਿੰਗ ਹੈ। ਸਪੇਸ ਦਾ ਇਹਨਾਂ ਕੋਲੇ ਕੋਈ ਹੱਲ ਨਹੀਂ ਤੇ ਇਹ ਜਿਹੜਾ ਪੈਂਡਿੰਗ ਕੰਮ ਹੈ, ਮੈਨੂੰ ਲੱਗਦਾ ਇਹ ਨਵੰਬਰ ਦਸੰਬਰ ਤੱਕ ਜਾ ਕੇ ਕਿਤੇ ਨਿਪਟੂਗਾ, ਜਿਹਦੇ ਵਿੱਚ ਸਰ- ਜਿਹੜੀ ਸਾਡੀ ਇੰਡਸਟਰੀ ਹੈ ਇਹਨੂੰ ਬਹੁਤ ਭਾਰੀ ਲਾਸ ਹੋਇਆ ਹੈ। ਜਿਹੜੀਆਂ ਮੰਗਾਂ ਸਾਡੀਆਂ ਉਹ ਇਹ ਹੈ ਜੀ ਵੀ ਐਫ ਸੀ ਆਈ ਜਿਹੜੀ ਸੈਂਟਰ ਗਵਰਨਮੈਂਟ ਹੈ, ਉਹਨਾਂ ਨੇ ਪੰਜਾਬ ਤੇ ਹਰਿਆਣੇ ਵਾਸਤੇ ਦੋਨਾਂ ਵਾਸਤੇ ਅਲੱਗ-ਅਲੱਗ ਰੂਲ ਬਣਾ ਰੱਖੇ ਹੈ। ਹਰਿਆਣੇ ਦੇ ਵਿੱਚ ਸਪੇਸ ਅੱਜ ਵੀ ਫਾਲਤੂ ਪਈ ਹੈ, ਸਾਡੇ ਹੈ ਨਹੀਂ। ਉੱਥੇ ਮਿਲਿੰਗ ਪੱਚੀ ਰੁਪਏ ਹੈ, ਸਾਡੇ ਦਸ ਰੁਪਏ ਹੈ। ਉੱਥੇ ਡਰਾਈਜ ਇੱਕ ਪਰਸੈਂਟ ਦਿੱਤੀ ਜਾ ਰਹੀ ਹੈ, ਸਾਨੂੰ ਹਾਫ ਕਰਤੀ। ਖੱਜਲ ਖੁਆਰ ਕੀਤਾ ਜਾ ਰਿਹਾ ਹੈ ਜੀ। ਅਸੀਂ ਆਪਣਾ ਮੈਮੋਰੈਂਡਮ ਅੱਜ ਦੇਣ ਵਾਸਤੇ ਇਸ ਕਰਕੇ ਆਏ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਕੱਲ ਨੂੰ ਜਦੋਂ ਫਸਲ ਆ ਗਈ, ਅਸੀਂ ਲਵਾਉਣੀ ਨਹੀਂ, ਕਿਸਾਨ ਖੱਜਲ ਖੁਆਰ ਹੋਊ, ਧਰਨੇ ਪ੍ਰਦਰਸ਼ਨ ਕਰੂਗਾ। ਇਹ ਉਹਨਾਂ ਦੇ ਪ੍ਰੈਸ਼ਰ ਚ ਆ ਕੇ ਸਾਡੇ ਤੇ ਕਰਨਗੇ ਪ੍ਰੈਸ਼ਰ ਬਿਲਡਅਪ, ਧੱਕੇ ਨਾਲ ਸਾਡੇ ਜੀਰੀ ਲਾਉਣ ਦੀ ਕੋਸ਼ਿਸ਼ ਕਰਨਗੇ। ਤਾਂ ਅਸੀਂ ਇਹਨੂੰ ਅੱਜ ਪਹਿਲਾਂ ਹੀ ਲਿਖ ਕੇ ਦੇ ਗਏ ਵੀ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਕੋਈ ਵੀ ਜੀਰੀ ਆਪਣੇ ਅੰਦਰ ਸਟੋਰ ਨਹੀਂ ਕਰਾਂਗੇ ਔਰ ਨਾ ਹੀ ਉਹਦੀ ਮਿਲਿੰਗ ਕਰਾਂਗੇ।
ਹਾਂਜੀ ਪ੍ਰਧਾਨ ਜੀ, ਕਿਉਂ ਮੁਸ਼ਕਲ ਆ ਰਹੀ ਹੈ, ਕੀ ਲੱਗਦਾ ਤੁਹਾਨੂੰ, ਇਹਦਾ ਕੀ ਹੱਲ ਹੋ ਸਕਦਾ ਸਰ?
ਸਭ ਤੋਂ ਵੱਡਾ ਮੁੱਦਾ ਜੀ ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦਾ ਤਾਲਮੇਲ ਹੈ। ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੈ, ਪਿਛਲੇ ਸਰਕਾਰਾਂ ਵਿੱਚ ਪ੍ਰੋਬਲਮ ਆਉਂਦੀ ਸਾਨੂੰ, ਅਕਾਲੀ ਸਰਕਾਰ ਜੀ, ਕਾਂਗਰਸ ਸਰਕਾਰ ਸੀਗੀ, ਲੇਕਿਨ ਜਦੋਂ ਵੀ ਸਾਡੇ ਪ੍ਰਧਾਨ ਪੰਜਾਬ ਲੈਵਲ ਦੇ ਜਾ ਕੇ ਉਹਨਾਂ ਕੋਲ ਦੱਸਦੇ ਕਿ ਮੁਸ਼ਕਲਾਂ, ਤਾਂ ਤੁਰੰਤ ਆਪਣਾ ਮੰਤਰੀ ਸਾਹਿਬ ਤੇ ਕੈਰੋਂ ਸਾਹਿਬ ਰਹੇ ਨੇ, ਜਾ ਕੇ ਤੁਰੰਤ ਆਪਣਾ ਸੈਂਟਰ ਸਰਕਾਰ ਜਾ ਕੇ ਸਾਡੇ ਮਸਲੇ ਹੱਲ ਕਰਵਾਉਂਦੇ ਸੀਗੇ। ਸਭ ਤੋਂ ਵੱਡਾ ਸਾਨੂੰ ਜੋ ਲੱਗਿਆ ਤਾਲਮੇਲ ਦੀ ਕਮੀ ਹੈ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ। ਇੱਕ ਵਾਰ ਵੀ ਸਾਡੇ ਮੰਤਰੀ ਸਾਹਿਬ ਜਾਂ ਸੈਕਟਰੀ ਫੂਡ ਸਾਹਿਬ ਸੈਂਟਰ 'ਚ ਨਹੀਂ ਗਏ ਵੀ ਜੋ ਸਮੱਸਿਆ ਆ ਰਹੀ ਹੈ, ਇਹਦਾ ਹੱਲ ਕੀਤਾ ਜਾਵੇ। ਸਪੇਸ ਦਾ ਮੇਨ ਮੁੱਦਾ ਸਪੇਸ ਦਾ। ਹਰਿਆਣਾ ਵਿੱਚ ਅੱਜ ਵੀ ਸਪੇਸ ਫਾਲਤੂ ਪਈ ਹੈ, ਪੰਜਾਬ 'ਚ ਬਿਲਕੁਲ ਸਪੇਸ ਨਹੀਂ ਹੈ। ਸਾਡੇ ਮੌੜ ਤੋਂ ਮਿਲਰ ਜਾ ਕੇ ਕਾਲਿਆਂ ਵਾਲੀ, ਪੰਨੀ ਵਾਲਾ, ਅਬੋਹਰ ਜਾ ਕੇ ਮਾਲ ਲਾ ਕੇ ਆਏ ਨੇ। ਸਭ ਤੋਂ ਵੱਡਾ ਤਾਲਮੇਲ ਦੀ ਕਮੀ ਹੈ ਪੰਜਾਬ ਸਰਕਾਰ, ਸੈਂਟਰ ਸਰਕਾਰ ਦੀ। ਚੁੱਪ ਚੁੱਪ ਚੁੱਪ।
ਇਹਦੇ ਨਾਲ ਕਿੰਨੇ ਕੁ ਪ੍ਰਭਾਵਿਤ ਹੋਣਗੇ? ਜਿਹੜੇ ਸ਼ੈਲਰ ਵਾਲੇ ਪ੍ਰਭਾਵਿਤ ਹੋ ਰਹੇ ਹੈ, ਕਿਸਾਨ ਵੀ ਪ੍ਰਭਾਵਿਤ ਹੋਣਗੇ, ਮਜ਼ਦੂਰ ਵੀ ਪ੍ਰਭਾਵਿਤ, ਕਿੰਨੇ ਕੁ ਲੋਕ ਨੇ ਜਿਹੜੇ ਪ੍ਰਭਾਵਿਤ ਹੋਣਗੇ? ਕਿਸ ਤਰ੍ਹਾਂ ਦੀ ਮੁਸ਼ਕਲ ਜਿਹੜੀ ਆਉਣ ਵਾਲੇ ਟਾਈਮ 'ਚ ਆਊਗੀ?
ਹਾਂਜੀ ਮਨੀਸ਼ ਜੀ, ਕੁੱਲ ਮਿਲਾ ਕੇ ਇਹ ਸਾਰਾ ਪੰਜਾਬ ਦੇ ਹੀ ਮਸਲਾ ਹੈਗਾ। ਆਲ ਪੰਜਾਬ ਹੀ ਇਹਦੇ ਤੇ ਕਰ ਰਹੇ ਹਾਂ ਅਸੀਂ ਸਾਰੇ ਅ, ਪੰਜਾਬ ਦੇ ਯੂਨੀਅਨ ਦੇ ਲੈਵਲ ਤੇ। ਅਸੀਂ ਪੰਜਾਬ 'ਚ ਬੰਦ ਕਰ ਰਹੇ ਹਾਂ, ਪੈਡੀ ਨਹੀਂ ਸਟੋਰ ਕਰਾਂਗੇ। ਪਰ ਅ, ਹੁਣ ਸਾਨੂੰ ਇਹ ਆਰਡਰ ਆਇਆ ਯੂਨੀਅਨ ਦਾ ਉੱਪਰੋਂ ਵੀ ਅਸੀਂ ਸਾਰੇ ਆਪਣੇ ਆਪਣੇ ਲੋਕਲ ਲੈਵਲ ਤੇ ਕਰ ਰਹੇ ਹਾਂ ਤੇ ਇੱਥੇ ਅਸੀਂ ਪੈਡੀ ਸਟੋਰ ਕਰਾਉਣ ਤੋਂ ਏਡੀ ਸਾਹਿਬ ਨੂੰ ਮਿਲੇ ਹਾਂ, ਡੀਐਫਆਈ ਸਾਹਿਬ ਨੂੰ ਮਿਲੇ ਹਾਂ ਤੇ ਨਹੀਂ ਕਰਾਵਾਂਗੇ। ਪਰ ਦੂਜੇ ਪਾਸੇ ਜਿਹੜਾ ਤੁਸੀਂ ਗੱਲ ਕਰੀ ਹੈ ਇਹਦੀ ਲੇਬਰ ਦੀ ਲੇਬਰ ਦੀ ਉਹ ਇਹ ਹੈ ਵੀ ਸਾਰੇ ਪੰਜਾਬ ਦੀ ਲੇਬਰ ਜੁੜੀ ਹੋਈ ਹੈ ਇਹਦੇ ਨਾਲ। ਕੁੱਲ ਮਿਲਾ ਕੇ ਇਸ ਤੋਂ ਬਾਅਦ ਵੀ ਬਾਹਰਲੀ ਵੀ ਲੇਬਰ ਲੇਬਰ ਆਉਂਦੀ ਇਹਦੇ 'ਚ ਤੇ ਅਸੀਂ ਇਹ ਪੈਡੀ ਸਟੋਰ ਨਹੀਂ ਕਰਾਵਾਂਗੇ। ਅਸੀਂ ਸਰਕਾਰ ਨੂੰ
ਤੇ ਕਿਸਾਨਾਂ ਨੂੰ ਮੁਸ਼ਕਲ ਜਿਹੜੇ ਹੁਣ ਤੁਸੀਂ ਕਹਿੰਦੇ ਪੈਡੀ ਨਹੀਂ ਕਰਾਵਾਂਗੇ, ਪੂਰੇ ਪੰਜਾਬ ਦਾ ਕਿਸਾਨ ਹੈ, ਕਿਉਂਕਿ ਇਸ ਵਾਰ ਜੀਰੀ ਦੀ ਜਿਹੜੀ ਫਸਲ ਹੈ, ਖਾਸ ਕਰ ਆਪਣੇ ਇਲਾਕੇ 'ਚ ਕਿਉਂ ਨਰਮਾ ਹੁੰਦਾ ਨਹੀਂ ਹੈਗਾ, ਜੀਰੀ ਕਾਫੀ ਲੱਗਿਆ, ਉਹ ਕਿਸਾਨ ਵੀ ਰੋਲਣਗੇ ਕਿਤੇ ਨਾ ਕਿਤੇ ਮੰਡੀਆਂ ਜਦੋਂ।
ਹਾਂ, ਇਹ ਤਾਂ ਹੈ ਹੀ। ਇਸੇ ਕਰਕੇ ਅਸੀਂ ਇਹ ਪਹਿਲਾਂ ਤੋਂ ਦੱਸ ਰਹੇ ਹਾਂ ਸਰਕਾਰ ਨੂੰ ਵੀ ਇਹ ਨਾ ਉਹ ਕਰਿਆ ਜਾਵੇ, ਇਹਦਾ ਹੱਲ ਕਰਿਆ ਜਾਵੇ ਮਸਲੇ ਦਾ। ਨਾ ਕਰੇਗੀ ਸਰਕਾਰ ਤੋਂ ਤਾਂ ਅਲਟੀਮੇਟਲੀ ਹੈ ਹੀ।